ਹਾਂਜੀ, ਕੀ ਕਹਿਣਾ ਚਾਹੋਗੇ ਜੋ ਅੱਜ ਡੀਪੂ ਦੇ ਉੱਤੇ ਰਾਸ਼ਨ ਵੰਡਿਆ ਜਾ ਰਿਹਾ ਹੈ?
ਇੱਕ ਤਾਂ ਕਣਕ ਮਿਲਣੀ ਚਾਹੀਦੀ ਆ, ਦਾਲਾਂ ਬੰਦ ਕਰਤੀਆਂ ਸਰਕਾਰ ਨੇ, ਦਾਲਾਂ ਆਉਣੇ ਚਾਹੀਦੇ ਉੱਤੋਂ। ਦੂਜਾ ਨੰਬਰ ਜਿਹੜੀ ਪੰਜ ਕਿਲੋ ਕਟੌਤੀ ਕਰੀ ਜਾਂਦੇ ਆ, ਉਹ ਵੀ ਪੂਰੀ ਮਿਲਣੀ ਚਾਹੀਦੀ ਆ। ਹੁਣ ਤਾਂ ਬੱਲੀਆਂ ਚੋਂ ਨੂੰ ਵੀ ਬਾਹਰ ਆਈ ਨਹੀਂ ਗਾ।
ਜੇ ਜੇ ਗੱਲ ਕਰੀਏ, ਸਰਕਾਰ ਵੱਲੋਂ ਇੱਕ ਸਕੀਮ ਚਲਾਈ ਗਈ ਹੈ ਵੀ ਘਰ ਘਰ ਆਟਾ ਦੇਣਾ, ਉਹ ਸਕੀਮ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਸਕੀਮ ਨੂੰ ਆਟਾ ਦਾ ਵਿੱਚ ਉਹਦੇ ਕੀ ਪਤਾ ਕਿ ਮਿਲਾਵਟ ਕੀ ਹੈ ਕੀ ਨਹੀਂ, ਖੋਲੇ ਕੁਛ ਲਈ ਪਤਾ ਲੱਗੂ ਨਾ, ਉਹਨਾਂ ਨੇ ਵਾਪਸ ਕਰਨਾ, ਕਣਕ ਵੇਚ ਕੇ ਲੈ ਲਾਂਗੇ।
ਤੇ ਡੀਪੂ ਵਾਲਿਆਂ ਵੱਲੋਂ ਜਿਹੜੀ ਕਣਕ ਵੰਡੀ ਜਾਂਦੀ ਹੈ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਵੀ ਕੋਲ ਇਹ ਕਣਕ ਰੱਖ ਵੀ ਲੈਨੇ ਆ, ਦੂਰੀ ਰੁਪਿਆ ਲੈਨੇ ਆ, ਆਟਾ ਰੱਖ ਨਹੀਂ ਜਾਂਦਾ ਗਾ। ਕੋਈ ਪੰਜ ਕਿਲੋ ਦੀ ਥੈਲੀ ਹੈ, ਕੋਈ ਦਸ ਕਿਲੋ ਦੀ ਹੈ, ਮਹੀਨੇ ਦੇ ਮਹੀਨੇ ਦੋ ਮਹੀਨੇ ਤੋਂ ਮਿਲਣਾ ਚਾਹੀਦਾ ਸਾਨੂੰ, ਇਕੱਠਾ ਮਿਲਣਾ ਚਾਹੀਦਾ। ਜਿਹੜਾ ਆਉਂਦਾ ਨਹੀਂ ਗਾ, ਬਾਅਦ ਦੋ ਦੋ ਮਹੀਨੇ ਦਿੰਦੇ ਨੇ ਮਗਰ ਲਗੇ।
ਪਿਛਲੀਆਂ ਸਰਕਾਰਾਂ ਵੱਲੋਂ ਤਾਂ ਕਣਕ ਦੇ ਨਾਲ ਜਿਹੜੀ ਦਾਲ ਛੋਲੇ ਦਿੱਤੇ ਜਾ ਰਹੇ ਸੀ।
ਆਉਂਦੇ ਸੀ ਪਹਿਲਾਂ।
ਤੇ ਹੁਣ ਵਾਲੀ ਸਰਕਾਰ ਵੱਲੋਂ?
ਹੁਣ ਵਾਲੇ ਇਹਦਾ ਆਈ ਨਹੀਂ, ਕੋਈ ਨਹੀਂ ਆਈ ਸਾਡੇ ਕੋਲ ਤਾਂ ਪਹੁੰਚੀ ਨਹੀਂ ਕਿਸੇ ਨੂੰ ਬੋਲ ਲੈਣੇ।
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੋਗੇ ਜੇ ਜੋ ਡੀਪੂ ਤੇ ਕਣਕ ਵੰਡੀ ਜਾਂਦੀ ਤੇ ਸਰਕਾਰ ਵੱਲੋਂ ਜਿਹੜੀ ਆਟਾ ਦਾਲ ਸਕੀਮ, ਸਰਕਾਰ ਨੇ ਕਿਹਾ ਸੀ ਵੀ ਤੁਹਾਨੂੰ ਚਾਹ ਪੱਤੀ ਵੀ ਦਿੱਤੀ ਜਾਊ, ਘਿਓ ਵੀ ਦਿੱਤਾ ਜਾਊਗਾ?
ਕੁਛ ਨਹੀਂ ਆਉਂਦਾ ਸਾਡਾ, ਨਾ ਕੋਈ ਦਾਲ ਨਾ ਆਟਾ। ਕਣਕ ਆ ਜਿਹੜੀ ਉਹ ਲਮਕਾ ਲਮਕਾ ਕੇ ਦਿੰਦੇ ਆ।
ਤੇ ਜੇ ਪਹਿਲਾਂ ਵਾਲੀ ਸਰਕਾਰ ਦੀ ਗੱਲ ਕਰੀਏ, ਉਦੋਂ ਜਿਹੜਾ ਕਣਕ ਆਹ ਦਾਲ, ਛੋਲਿਆਂ ਦੀ ਦਾਲ ਤੇ ਛੋਲੇ ਵੀ ਦਿੱਤੇ ਜਾਂਦੇ ਸੀ।
ਉਹ ਤਾਂ ਵਧੀਆ ਸਾਰਾ ਕੁਝ ਮਿਲਦਾ ਸੀ ਤਾਂ, ਹੁਣ ਕੁਛ ਨਹੀਂ ਮਿਲਦਾ।
ਤੇ ਇਹ ਸਰਕਾਰ ਨੇ ਤਾਂ ਸਹੂਲਤ ਵਾਸਤੇ ਵੀ ਆਟਾ ਘਰ ਘਰ ਆਟਾ ਘਰ ਘਰ ਦੇਣ ਵਾਸਤੇ ਜਿਹੜੀ ਸਕੀਮ ਚਲਾਈ ਸੀਗੀ, ਉਹ ਸਕੀਮ ਨੂੰ ਕਿਵੇਂ?
ਉਹ ਉਹਦਾ ਕੀ ਕਰਨਾ?
ਆਟਾ ਉਹਦਾ ਕੀ ਕਰਨਾ ਸੀ? ਪੰਜ ਕਿਲੋ ਆਟਾ ਦਿੰਦੇ ਸੀ ਇੱਕ ਮਹੀਨੇ ਚ, ਪੰਜ ਕਿਲੋ ਹੀ ਆਟਾ ਖਾਂਦੇ, ਰਿਸ਼ਤੇਦਾਰ ਵੀ ਘਰੇ ਆ ਜਾਂਦੇ।
ਹਾਂ ਹਾਂ।
ਤੇ ਡੀਪੂ ਵਾਲਾ ਜਿਹੜਾ ਕਣਕ ਨੂੰ ਕਿੰਨੇ ਦਿਨ ਵੰਡਦਾ ਜੀ?
ਡੀਪੂ ਵਾਲੇ ਨੂੰ ਜਿੰਨੀ ਦੇਣਗੇ ਵਿਚਾਰਾ ਉਨੇ ਹੀ ਵੰਡੂਗਾ, ਜਦੋਂ ਦੇਣਗੇ ਨਾ ਡੀਪੂ ਵਾਲੇ।
ਹਾਂ, ਡਿਪੂ ਵਾਲਾ ਕਿੱਥੋਂ ਦੇਊਗਾ?
ਹਾਂ,
ਤੇ ਸਰਕਾਰ ਵੱਲੋਂ ਜਿਹੜੀ ਕਣਕ ਆ ਕੱਟ ਕੇ ਦਿੱਤੀ ਗਈ ਆ, ਬਹੁਤ ਸਾਰੇ ਲੋਕ ਆ ਜਿਹੜੇ ਰਹਿ ਜਾਂਦੇ ਆ।
ਵਾਧੂ ਕੱਟੀ।
ਰਹਿ
ਸਾ- ਮੈਂ- ਅਸੀਂ ਤਿੰਨ ਜਣੇ ਆ ਘਰ ਦੇ, ਮੇਰਾ ਆਦਮੀ ਹੈ ਨਹੀਂ। ਆ ਸਾਡਾ ਤਿੰਨ ਸਾਲ ਕਾਰਡ ਕੱਟਿਆ ਰਿਹਾ। ਕਾਹਦੇ ਵਾਸਤੇ ਕੱਟਿਆ? ਮੇਰਾ ਤਾਂ ਬੱਚਾ ਸਰਕਾਰੀ ਵੀ ਨਾ ਪ੍ਰਾਈਵੇਟ ਵਿਚਾਰਾ ਹੈ ਵੀ।
ਹਾਂ, ਸਾਰੇ
ਕਾਰਡ ਕੱਟਿਆ ਰਿਹਾ ਸਾਡਾ, ਕੀ ਨਹੀਂ ਕਟਾਇਆ ਇਹ ਕਾਰਡ ਕੱਟਿਆ ਰਿਹਾ ਸਾਡਾ ਕਾਰਡ ਹੁਣ ਚੱਲਿਆ।
ਹਾਂ, ਦਿਹਾੜੀ ਮਜ਼ਦੂਰੀ ਵਾਲੇ ਹੈਗੇ ਹੈ ਕਣ ਕੋਈ ਨਾ ਐਤਕੀ।
ਦਿਹਾੜੀ ਮਜ਼ਦੂਰੀ ਵਾਲੇ ਹੈਗੇ, ਵੋਟ ਤਾਂ ਹੁਣ ਨੂੰ ਲੈ ਜਾਂਦੇ ਆ। ਵੋਟਾਂ ਪਾ ਦੋ, ਵੋਟਾਂ ਪਾ ਦੇ। ਵੋਟਾਂ ਅਸੀਂ ਰੱਖ ਕੇ ਕੀ ਕਰਨੀਆਂ?
ਹਾਂ,
ਇਹਨਾਂ ਨੇ ਪਾਉਣੇ ਆ।
ਭਗਵੰਤ ਮਾਨ ਤਾਂ ਕਹਿੰਦਾ ਸੀ ਆਮ- ਭਗਵੰਤ ਮਾਨ ਤਾਂ ਕਹਿੰਦਾ ਸੀ ਆਮ ਲੋਕਾਂ ਦੀ ਸਰਕਾਰ ਆ ਵੀ
ਕੁਛ ਨਹੀਂ ਕਰਦਾ
ਕੁਛ
ਗਰੀਬਾਂ ਨੂੰ ਮੁਸ਼ਕਲ ਨਹੀਂ।
ਭਗਵੰਤ ਮਾਨ।
ਨਹੀਂ ਆਇਆ, ਕੁਛ ਨਹੀਂ। ਹਜ਼ਾਰ ਰੁਪਏ ਦਾ ਵਾਅਦਾ ਕਰਿਆ ਸੀ, ਉਹ ਨਹੀਂ ਮਿਲਿਆ ਸਾਨੂੰ ਕੋਈ।
ਉਹ ਚਿੱਟਿਆਂ ਚ ਤੁਰੇ ਫਿਰਦੇ ਆ।
ਹਜ਼ਾਰ ਰੁਪਏ ਆਊਗਾ ਤੁਹਾਡੇ ਘਰੇ ਬੈਠਿਆਂ ਦੇ ਖਾਤਿਆਂ 'ਚ, ਕੀ ਆਇਆ?
ਹਾਂ, ਹਜ਼ਾਰ ਰੁਪਈਆ ਆਊਗਾ, ਫੈਕਟਰੀਆਂ ਕਰਵਾ ਦਿਆਂਗੇ, ਉਹ ਕਰਵਾ ਦਿਆਂਗੇ।
ਕੁਛ ਨਹੀਂ ਆਇਆ। ਹਾਂ
ਜਵਾਕ ਤਾਂ ਊਂ ਨਸ਼ਿਆਂ 'ਚ ਤੁਰੇ ਫਿਰਦੇ, ਕੀ ਕਰ ਦੇਣਗੇ?
ਹਾਂ ਹਾਂ।
ਕੁਛ ਨਹੀਂ ਕਰਦੇ।
ਜਿੰਨਾ ਕੋਈ ਨੌਕਰੀ ਆ, ਕੋਈ ਫੈਕਟਰੀਆਂ ਚਲਵਾਓ, ਕੁਛ ਵੀ ਕਰਵਾਓ, ਸਾਰੇ ਗਰੀਬ ਫਿਰਦੇ ਭੌਂਕਦੇ।
ਹਾਂ।
ਜਿਹੜੀ ਸਰਕਾਰ ਵੱਲੋਂ ਆਟੇ ਦੀ ਸਕੀਮ ਚਲਾਈ ਗਈ ਹੈ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਆਟਾ ਨਹੀਂ ਮਿਲਣਾ ਚਾਹੀਦਾ ਸਾਨੂੰ।
ਆਟਾ ਨਹੀਂ, ਸਾਨੂੰ ਤਾਂ ਕਣਕ ਮਿਲਣੀ ਚਾਹੀਦੀ ਹੈ।
ਆਟੇ ਅਸੀਂ ਕੀ ਕਰਨਾ, ਸੁੰਡ ਵਾਲਾ ਆਟਾ।
ਸਾਨੂੰ ਤਾਂ ਦੋ ਰੁਪਈਆਂ ਵਾਲੀ ਸੀ, ਉਹ ਵੀ ਬੰਦ ਕਰਤੀ।
ਆਟਾ ਨਹੀਂ ਖਾ ਸਕਣਾ ਖਾਣਾ ਸੀ।
ਐਂ ਕਿ ਨਾ ਦੋ ਰੁਪਈਆਂ ਵਾਲੀ ਸੀ, ਉਹ ਵੀ ਬੰਦ ਕਰਤੀ, ਹੁਣ ਆ ਦਿੰਦੇ ਆ।
ਇਸ ਸਰਕਾਰ ਨੂੰ ਢਾਈ ਸਾਲ ਹੋ ਗਏ, ਕਣਕ ਦੇ ਨਾਲ ਕੋਈ ਦਾਲ ਜਾਂ ਆਟਾ
ਕੁਛ ਨਹੀਂ ਮਿਲਿਆ, ਕੁਛ ਨਹੀਂ ਮਿਲਿਆ, ਕੁਛ ਨਹੀਂ ਮਿਲਿਆ।
ਮਿਲਦਾ ਤਾਂ ਸੀ, ਹੁਣ ਤਾਂ ਕੁਛ ਵੀ ਨਹੀਂ ਮਿਲਦਾ। ਪੱਚੀ ਸੌ ਪੈਨਸ਼ਨ ਕਰ ਦਿਆਂਗੇ, ਉਹ ਜਿਹੜੀ ਪਹਿਲਾਂ ਵਾਲੀ ਸਰਕਾਰ ਨੇ ਕਰਤੀ ਕਰਤੀ, ਕੁਛ ਨਹੀਂ ਕੀਤਾ।
ਕੁਛ ਨਹੀਂ ਕੀਤਾ।
ਹਾਂਜੀ ਅੰਕਲ ਜੀ, ਤੁਸੀਂ ਅੱਜ ਡਿਪੂ ਤੇ ਰਾਸ਼ਨ ਲੈਣ ਆਏ ਆ, ਕੀ ਕਹਿਣਾ ਚਾਹੋਗੇ ਵੀ ਇਹ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਘਰ ਘਰ ਸਕੀਮ ਤਹਿਤ ਆਟਾ ਵੀ ਵੰਡਿਆ ਗਿਆ?
ਦੇਖੋ ਜੀ, ਕੋਈ ਆਟੇ ਦਾ ਵਾਲਾ ਤਾਂ ਇਹ ਝੂਠ ਹੈ। ਇਹਨਾਂ ਨੇ ਕੋਈ ਆਟਾ ਵੰਡਿਆ ਪੰਜ ਸੱਤ ਘਰਾਂ ਨੂੰ ਅਵਲ ਖਰਾਣੇ ਦੇ ਵਿੱਚ, ਇੰਨਾ ਨਗਰ ਵੱਡਾ ਹੈ, ਕੋਈ ਦੇ ਗਏ ਹੋਣੇ ਚਾਲੀ ਪੰਜਾਹ ਘਰਾਂ ਨੂੰ ਦੇ ਗਏ ਹੋਣੇ ਵੱਧ ਤੋਂ ਵੱਧ ਕਿਸੇ ਨੂੰ ਆਟਾ। ਉਹ ਆਟਾ ਦੇ ਵਿੱਚ ਵੀ ਕੋਈ ਪਤਾ ਨਹੀਂ ਕੀ ਕੁਛ ਆਉਂਦਾ ਹੈ, ਆਟਾ ਬੇਕਾਰ ਆ। ਅਸੀਂ ਤਾਂ ਕਣਕ ਹੀ ਲੈਣਾ ਚਾਹੁੰਦੇ ਆ। ਇੱਥੇ ਰਾਮਪਾਲ ਸਿੰਘ ਦੇ ਡਿਪੂ ਤੇ ਸਾਡੇ ਕਾਰਡ ਹੈ, ਇੱਥੇ ਹੀ ਕਾਰਡ ਸਾਡੇ ਹੋਣੇ ਚਾਹੀਦੇ ਹੈ, ਇੱਥੋਂ ਹੀ ਅਸੀਂ ਕਣਕ ਲੈਣੀ ਚਾਹੀਦੀ ਚਾਹੁੰਦੇ ਹਾਂ।
ਜੇ ਗੱਲ ਕਰੀਏ ਜੀ, ਪਹਿਲਾਂ ਬਾਦਲ ਸਾਹਿਬ ਦੀ ਸਰਕਾਰ ਦੇ ਵਿੱਚ ਕਣਕ ਦੇ ਨਾਲ ਛੋਲਿਆਂ ਦੀ ਦਾਲ, ਮੂੰਗੀ ਦੀ ਦਾਲ ਦਿੱਤੀ ਜਾਂਦੀ ਸੀ। ਸਰਕਾਰ ਵੱਲੋਂ, ਭਗਵੰਤ ਮਾਨ ਵੱਲੋਂ ਤਾਂ ਕਿਹਾ ਗਿਆ ਸੀ ਚਾਹ ਪੱਤੀ ਤੇ ਘਿਓ ਤੱਕ ਵੀ ਲੋਕਾਂ ਨੂੰ ਮਿਲਣਗੇ, ਸਰੋਂ ਦਾ ਤੇਲ ਵੀ।
ਵੇਖੋ ਜੀ, ਉਹਨਾਂ ਨੇ ਬਾਦਲ ਸਾਹਿਬ ਨੇ ਇਹਨਾਂ ਵਾਂਗੂ ਝੂਠ ਨਹੀਂ ਬੋਲਿਆ। ਬਾਦਲ ਸਾਹਿਬ ਨੇ ਤਾਂ ਜੋ ਕਿਹਾ ਸੀ ਉਹ ਕਰਦੇ ਰਹੇ ਹੈ। ਸਾਰਾ ਕੁਝ ਹੀ ਆਟਾ, ਦਾਲ, ਚੌਲ, ਕੋਈ ਵੀ ਚੀਜ਼, ਰਾਸ਼ਨ ਜੋ ਸਰਕਾਰ ਵੱਲੋਂ ਆਉਂਦਾ ਸੀ ਉਹ ਦਿੰਦੇ ਰਹੇ ਹੈ।
ਤੇ ਜਿਹੜੀ ਘਰ ਘਰ ਸਕੀਮ ਆ ਜੀ ਆਟੇ ਦਾਲ ਦੀ, ਫਿਰ ਉਹ ਉਸ ਨੂੰ ਕਿਵੇਂ ਮੰਨਦੇ ਹੋ?
ਘਰ ਘਰ ਭੇਜਦਾ ਹੀ ਨਹੀਂ ਕੋਈ, ਆ ਹੀ ਨਹੀਂ ਰਿਹਾ ਜੀ ਘਰ ਘਰ। ਤਾਂ ਇੱਕ ਇਹਨਾਂ ਦੀ ਕਹਿਣ ਦੇ ਵਿੱਚ ਜ਼ਰੂਰ ਹੈ, ਕਹਿੰਦੇ ਜ਼ਰੂਰ ਹੈ, ਸਪੀਚ ਕਰਦੇ ਹੈ ਜਗ੍ਹਾ ਜਗ੍ਹਾ ਜਾ ਕੇ, ਸਿਰਫ ਰੋਪੜ ਦੇ ਵਿੱਚ ਇਹਨਾਂ ਨੇ ਵਿਖਾਵਾ ਕਰਿਆ ਹੈ।
ਜੇ ਗੱਲ ਕਰੀਏ ਜੀ, ਡਿਪੂ ਵਾਲਿਆਂ ਦਾ ਕਹਿਣਾ ਵੀ ਉਹਨਾਂ ਤੋਂ ਅੱਧੇ ਕਾਰਡ ਆ ਜਿਹੜੇ ਉਹ ਘਰ ਘਰ ਆਟਾ ਦਾਲ ਸਕੀਮ ਵਾਲਿਆਂ ਦੇ ਤਹਿਤ ਦੇਤੇ ਆ, ਤੇ ਪਿੰਡ ਦੇ ਵਿੱਚ ਕਿੰਨੇ ਕੁ ਲੋਕਾਂ ਨੂੰ ਜਿਹੜਾ ਆਟਾ ਮਿਲ ਗਿਆ?
ਆਟੇ ਦੇ ਤਾਂ ਜੀ ਹੁਣ ਇੰਨਾ ਤਾਂ ਅਸੀਂ ਹੁਣ ਕੋਈ ਇੰਨਾ ਵਿਚਾਰ ਤਾਂ ਕਹਿ ਨਹੀਂ ਸਕਦੇ। ਅਸੀਂ ਕੋਈ ਉਹਨਾਂ ਦੇ ਮਗਰ ਮਗਰ ਤਾਂ ਤੁਰੇ ਨਹੀਂ ਫਿਰਦੇ। ਘਰ ਕਿਹਾ ਇਹਨਾਂ ਨੇ ਘਰ ਘਰ ਸੀਗਾ, ਅਸੀਂ ਮੈਂ ਆਪ ਕਾਰਡ ਧਾਰਕਾਂ ਤੇ ਮੈਨੂੰ ਵੀ ਉਹਨਾਂ ਨੇ ਆਟਾ ਨਹੀਂ ਦਿੱਤਾ।
ਤੇ ਇਸ ਸਕੀਮ ਨੂੰ ਤੁਸੀਂ ਕਿਵੇਂ ਦੇਖਦੇ ਹੋ, ਚੰਗੀ ਹੈ ਜਾਂ ਮਾੜੀ ਹੈ?
ਨਹੀਂ ਜੀ, ਇਹ ਕਣਕ ਵਾਲੀ ਸਕੀਮ ਹੀ ਚੰਗੀ ਹੈ, ਬਿਹਤਰ। ਸਾਰੇ ਇਸ ਕਣਕ ਨੂੰ ਹੀ ਆਦੇ ਹੈ ਵੀ ਕਣਕ ਹੀ ਦਿੱਤੀ ਜਾਵੇ।